ਹਾਂਜੀ, ਆਪਾਂ ਇਹ ਜਿਹੜੀ ਸਲਵਾਰ ਕੱਟਦੇ ਆ, ਇਹਦੀ ਲੈਂਥ 40 ਇੰਚ ਤਿਆਰ ਆ, ਸਣੇ ਬੈਲਟ। 5 ਇੰਚ ਆਪਾਂ ਬੈਲਟ ਵਾਲਾ ਕੱਪੜਾ ਕੱਢਤਾ। ਉਸ ਤੋਂ ਬਾਅਦ ਆਪਣਾ ਨਿਸ਼ਾਨ ਲੱਗਿਆ ਹੋਇਆ ਇੰਚ ਆਪਣਾ ਸਿਲਾਈ ਵਾਲਾ, ਇਸੇ ਕਰਕੇ 41 ਇੰਚ ਤੇ ਨਿਸ਼ਾਨ ਲਾਇਆ ਹੋਇਆ। 2.5 ਇੰਚ ਦਾ ਆਪਾਂ ਇੱਥੋਂ ਕੁੰਦਾ ਰੱਖਿਆ। ਹਾਂਜੀ, ਹੁਣ ਆਪਾਂ ਉੱਧਰ ਵੀ ਕੁੰਦਾ ਰੱਖਿਆ ਹੋਇਆ, ਇੱਥੇ ਵੀ ਆਪਾਂ ਕੁੰਦੇ ਦਾ ਨਿਸ਼ਾਨ ਇਦਾਂ ਮਿਲਾ ਲਿਆ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਇਹ ਆਪਾਂ ਸਲਵਾਰ ਦੇ ਕੁੰਦੇ ਕੱਟਦੇ ਆ, ਪੌਂਚੇ ਆਪਾਂ ਪਹਿਲਾਂ ਕੱਟ ਕੇ ਰੱਖ ਲਏ ਆ। ਇਹ ਸਲਵਾਰ ਦਾ ਆਪਾਂ ਘੇਰ ਥੋੜਾ ਜਿਹਾ ਛੋਟਾ ਕਰਨਾ, ਇਹਦੇ ਲਈ ਆਪਾਂ ਥੋੜਾ ਜਿਹਾ ਇਹਨੂੰ ਝੋਲੀ ਨੂੰ ਕੱਢ ਦਿਆਂਗੇ ਵਿੱਚੋਂ। ਹਾਂਜੀ, ਆਪਾਂ ਇਹਦਾ ਜਿਹੜਾ ਘੇਰ ਆ ਉਹ 22 ਇੰਚ ਦਾ ਨਿਸ਼ਾਨ ਆਪਣਾ ਇੱਥੋਂ ਤੱਕ ਆਉਂਦਾ, ਇੰਨਾ ਰੱਖਣਾ, ਕੁਛ ਵਿੱਚ ਪੌਂਚਾ ਇਹਦੇ ਅਟੈਚ ਹੋ ਜਾਣਾ। ਇਹ ਚਾਰ ਤਹਿ 'ਚ ਰੱਖਿਆ ਹੋਇਆ, ਆਪਣੇ ਚਾਰੇ ਕੁੰਦੇ ਆ। ਇੱਥੋਂ ਆਪਣਾ ਆਸਣ ਦਾ ਨਿਸ਼ਾਨ ਲਾਇਆ 10 ਇੰਚ ਤੇ। ਹੁਣ ਆਪਾਂ ਇੱਥੋਂ ਸੈਂਟਰ 'ਚੋਂ ਵੀ ਕੁੰਦੇ ਨੂੰ ਕੱਟ ਲੈਣਾ। ਜੀ, ਆਪਾਂ ਇਹ ਕਮੀਜ਼ ਦੀ ਕਟਿੰਗ ਕਰਨ ਲੱਗੇ ਆ। ਇਹਦੀ ਲੈਂਥ 47 ਇੰਚ ਤਿਆਰ ਆ, 3 ਇੰਚ ਆਪਾਂ ਐਕਸਟਰਾ ਕੱਪੜਾ ਰੱਖਿਆ ਹੋਇਆ ਤੇ ਹਿੱਪ ਇਹਦੀ 17 ਤਿਆਰ ਆ, ਉਹ ਵੀ ਆਪਾਂ 3 ਇੰਚ ਐਕਸਟਰਾ ਕੱਪੜਾ ਰੱਖਿਆ ਹੋਇਆ। ਹੁਣ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ 6.5 ਤੇ, ਕਿਉਂਕਿ ਇਹਦੇ ਹਾਫ ਬੈਨ ਲਾਉਣਾ, ਨਹੀਂ ਤਾਂ ਆਪਾਂ 6 ਤੇ ਨਹੀਂ, 7.5 ਤੇ ਆਪਾਂ ਮੋਢੇ ਦਾ ਨਿਸ਼ਾਨ ਲਾਵਾਂਗੇ। ਇੱਥੋਂ ਆਪਾਂ 6 ਇੰਚ ਰੱਖਾਂਗੇ। ਛਾਤੀ 16 ਇੰਚ, 8 ਤੇ ਨਿਸ਼ਾਨ ਲਾਵਾਂਗੇ। 7 ਤੇ ਕਮਰ ਦਾ ਨਿਸ਼ਾਨ, 15 ਤੇ ਹਿੱਪ ਦਾ ਨਿਸ਼ਾਨ। ਕਮਰ 13.5, 6.75 ਤੇ ਨਿਸ਼ਾਨ ਲਾਵਾਂਗੇ। ਹਿੱਪ 17, 8.5 ਤੇ ਨਿਸ਼ਾਨ ਲਾਵਾਂਗੇ। 1.5 ਇੰਚ ਤੇ ਬੈਕ ਮੋਢੇ ਦੀ ਕੱਟ ਪਾਵਾਂਗੇ, ਇੰਚ ਤੇ ਫਰੰਟ ਦੀ ਕੱਟ ਪਾਵਾਂਗੇ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ।
ਹੁਣ ਆਪਾਂ ਪਲੋਈ ਦਾ ਨਿਸ਼ਾਨ ਲਾਵਾਂਗੇ। ਪਲੋਈ 10 ਤੇ ਤਿਆਰ ਆ, 10.5 ਤੇ ਨਿਸ਼ਾਨ ਲਾਵਾਂਗੇ। 7 ਇੰਚ ਲੰਬੀ ਰੱਖਾਂਗੇ ਪਲੋਈ। ਸੈਂਟਰ 'ਚੋਂ ਆਪਾਂ 3 ਇੰਚ ਤੇ ਨਿਸ਼ਾਨ ਲਾਵਾਂਗੇ। ਇੱਥੋਂ ਵੀ 3 ਇੰਚ ਤੇ ਨਿਸ਼ਾਨ ਲਾਵਾਂਗੇ। ਇਹਦੇ 'ਚ ਆਪਾਂ ਸਿੱਧੀਆਂ ਪਲੋਈਆਂ ਹੀ ਪਾਉਣੀਆਂ, ਸਾਈਡ ਵਾਲੀਆਂ ਨਹੀਂ ਪਾਉਣੀਆਂ। ਆਪਾਂ ਪੌਂਚਿਆਂ ਦੀ ਕਟਿੰਗ ਕਰਾਂਗੇ। ਆਪਾਂ 11 ਇੰਚ ਚੌੜਾ ਪੌਂਚਾ ਲਾਵਾਂਗੇ। ਲੈਂਥ ਆਪਾਂ ਜਿੰਨੀ ਸਲਵਾਰ ਦੇ ਕੁੰਦੇ ਦੀ ਰੱਖੀ, ਓਨੀ ਪੌਂਚਿਆਂ ਦੀ ਰੱਖੀ ਆ। 36 ਇੰਚ ਲੈਂਥ ਰੱਖੀ ਆਪਾਂ ਪੌਂਚਿਆਂ ਦੀ। ਪੌਂਚੇ ਦੇ ਨਾਲੋਂ ਆਪਣਾ ਬਾਹਾਂ ਨਿਕਲ ਜਾਣੀਆਂ ਤੇ ਬਾਹਾਂ 'ਚ ਥੋੜੀ ਜਿਹੀ ਆਪਾਂ ਮਿਆਨੀ ਪਾਵਾਂਗੇ, ਉਹ ਆਪਣਾ ਕਮੀਜ਼ ਨਾਲੋਂ ਕੱਪੜਾ ਲੱਥਾ ਉਹਦੇ 'ਚ ਪੈ ਜਾਣੀ ਆ। ਹਾਂਜੀ, ਬਾਹਾਂ ਆਪਾਂ ਜਿਹੜੀਆਂ 18 ਇੰਚ ਤਿਆਰ ਆ, 2 ਇੰਚ ਆਪਾਂ ਐਕਸਟਰਾ ਰੱਖਣਾ ਕੱਪੜੇ ਨੂੰ। ਇਹ ਆਪਣਾ ਚਾਰ ਤਹਿਆਂ 'ਚ ਰੱਖਿਆ ਹੋਇਆ ਕੱਪੜਾ। ਇਹ 8 ਇੰਚ ਬਣਦਾ, 10 ਇੰਚ ਹੁੰਦਾ ਆਪਣਾ ਜਦੋਂ ਆਪਾਂ ਮੋਢਾ ਕੱਟਣਾ ਹੁੰਦਾ ਕੱਪੜਾ, ਪਰ 2 ਇੰਚ ਦੀ ਆਪਾਂ ਵਿੱਚ ਮਿਆਨੀ।